ਹਾਂਜੀ, ਫੇਸਬੁੱਕ ਪੇਜ ਤੇ ਲਾਈਵ ਹੋ ਚੁੱਕਿਆ ਹੈ। ਹਾਂਜੀ, ਭਰਾ ਪਹੁੰਚਣੇ ਸ਼ੁਰੂ ਹੋ ਗਏ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਅਸਲ ਨਾਲ ਆਪਾਂ ਬੋਲ ਦਿੰਦੇ ਹਾਂ ਸਟੇਜਾਂ ਤੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਨਹੀਂ ਹੁੰਦਾ ਵੈਸੇ, ਸਤਿ ਸ੍ਰੀ ਅਕਾਲ ਹੁੰਦਾ। ਸਤਿ ਸ੍ਰੀ ਅਕਾਲ ਸ਼੍ਰੋਮਣੀ, ਬਹੁਤ ਸ਼੍ਰੋਮਣੀ ਇਹ ਸ਼ਬਦ ਹੈ, ਜਿਨ੍ਹਾਂ ਨੂੰ ਪਤਾ ਇਹਦੇ ਬਾਰੇ ਕਿਤੇ ਡਿਟੇਲ 'ਚ ਫੇਰ ਦੱਸਾਂਗੇ। ਕਹਿੰਦੇ ਨੇ ਭਾਨਾ ਪ੍ਰੇਮੀ ਹੈ, ਇਹ ਗੱਲ ਵੀ ਕਹਿ ਦੇਣਾ ਨਾ, ਚੱਕ ਕੇ ਵਿੱਚ ਕਮੈਂਟ ਜਾਂ ਮਾਰ ਦਿੰਦੇ ਨੇ। ਹੈ ਤਾਂ ਬਾਬੇ ਨਾਨਕ ਦੇ ਪੱਕੇ ਸਿੱਖ ਆ, ਬਾਬੇ ਨਾਨਕ ਦੀ ਰਹਿਣਾ ਸਾਰੀ ਉਮਰ। ਇਹ ਬਾਬੇ ਨਾਨਕ ਨੇ ਸਤਿ ਸ੍ਰੀ ਅਕਾਲ ਕਿੱਥੇ ਬੋਲਿਆ ਸੀ ਕਿਸੇ ਨੂੰ ਅੱਜ ਤੱਕ ਕਿਸੇ ਨੂੰ ਨਹੀਂ ਪਤਾ। ਬਾਬਾ ਨਾਨਕ, ਇਹ ਮੈਂ ਗੱਲ ਡਿਟੇਲ 'ਚ ਬੋਲਣਾ ਨਹੀਂ ਚਾਹੁੰਦਾ, ਮੈਂ ਇਹ ਸਤਿ ਸ੍ਰੀ ਅਕਾਲ ਦਾ ਅਰਥ ਵੀ ਕਿਤੇ ਤੁਹਾਨੂੰ ਹੌਲੀ ਹੌਲੀ ਟਾਈਮ 'ਚ ਦੱਸਾਂਗੇ ਆਉਣ ਵਾਲੇ ਟਾਈਮ 'ਚ। ਬਾਬਾ ਨਾਨਕ ਦੀ ਯਾਤਰਾ ਤੇ ਸੀਗੇ ਉੱਥੇ ਸਤਿ ਸ੍ਰੀ ਅਕਾਲ ਇਹਦਾ ਪਰ ਰਹਿਣ ਦੇ, ਪਰ ਵਿਦਵਾਨ ਵਾਲੇ ਨੇ ਫੇਸਬੁੱਕ ਪੇਜ ਤੇ, ਉਹਦੇ ਕਰਕੇ ਆਪਾਂ ਵਿਦਵਾਨ ਕਰਕੇ ਆਪਾਂ ਤਾਂ ਕੁਛ ਵੀ ਨਹੀਂ, ਆਪਾਂ ਤਾਂ ਜ਼ੀਰੋ ਲੈਵਲ ਦੇ ਬੰਦੇ ਆ। ਵਿਦਵਾਨ ਇਹੋ ਜਿਹੇ ਨੇ ਇੱਥੇ ਚੱਕ ਕੇ ਫੇਸਬੁੱਕ ਪੇਜ ਤੇ ਉਹਦੀ ਵੀਰੋ ਭਰਾਵੋ, ਅਸਲੀ ਮੁੱਦੇ ਤੇ ਆਵਾਂ, ਜਿਹੜੇ ਮੁੱਦੇ ਤੇ ਮੈਂ ਲਾਈਵ ਹੋਇਆ, ਮੈਨੂੰ ਬਹੁਤ ਖੁਸ਼ੀ ਦੀ ਗੱਲ ਹੋਈ, ਕਿਉਂਕਿ ਜਦੋਂ ਕੋਈ ਵੀ ਕਿਸੇ ਵੀ ਚੀਜ਼ ਦੀ ਲੜਾਈ ਹੁੰਦੀ ਹੈ, ਲੜਾਈ 'ਚ ਬੰਦੇ ਚਾਰ ਇਕੱਠੇ ਹੋ ਜਾਣ ਤਾਂ ਜਿੱਤ ਹੋਣੀ ਲਾਜ਼ਮੀ ਹੁੰਦੀ ਹੈ। ਸਾਡੀ ਕਿਸਾਨ ਯੂਨੀਅਨ ਦੀ ਮੈਂ ਗੱਲ ਕਰਨ ਲਈ ਜਾ ਰਿਹਾ, ਜਿਹੜਾ ਧੂਰੀ ਸ਼ੂਗਰ ਮਿੱਲ ਦਾ ਰੌਲਾ ਸਾਡਾ ਚੱਲ ਰਿਹਾ ਸੀਗਾ, ਧੂਰੀ ਸਾਡੀ ਸ਼ੂਗਰ ਮਿੱਲ ਦਾ ਜਿਹੜਾ ਰੌਲਾ ਚੱਲ ਰਿਹਾ ਸੀਗਾ, ਸਾਡੇ ਕਿਸਾਨਾਂ ਦਾ ਹੈਗਾ ਤਾਂ 90 ਕਰੋੜ ਤੋਂ ਪਲੱਸ ਆ ਸਾਡਾ ਉਹ ਜਿਹੜਾ ਸਾਰਾ ਪੈਸਾ ਹੈ, ਪਰ ਉਹਦੇ ਵਿੱਚੋਂ 48 ਕਰੋੜ ਸਾਡਾ ਮਨਜ਼ੂਰ ਹੋ ਚੁੱਕਿਆ, ਸਾਡੇ ਕਿਸਾਨਾਂ ਦੇ ਅਕਾਊਂਟਾਂ 'ਚ ਆਉਣ ਲੱਗਾ। 10 ਕਰੋੜ ਆ ਗਿਆ, 38 ਕਰੋੜ ਹੋਰ ਆ ਰਿਹਾ। ਸਾਡੀ ਕਿਸਾਨ ਭਰਾਵਾਂ ਦੀ ਬਹੁਤ ਵੱਡੀ ਜਿੱਤ ਹੈ। ਖਾਸ ਕਰਕੇ ਮੈਂ ਧੰਨਵਾਦ ਉਹ ਨੌਜਵਾਨਾਂ ਦਾ ਕਰਨਾ ਚਾਹੁੰਦਾ ਜਿਹੜੇ ਸਾਡੇ ਧੂਰੀ ਉਦਣ ਧਰਨੇ ਦੇ ਵਿੱਚ ਪਹਿਲੀ ਵਾਰ ਨੌਜਵਾਨ ਪਹੁੰਚੇ ਸੀਗੇ ਤੇ ਉੱਥੇ ਪਹੁੰਚੇ ਸੀਗੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬਜ਼ੁਰਗਾਂ ਨੇ ਇਹ ਗੱਲ ਪਹਿਲੀ ਵਾਰ ਆਖੀ, ਕਹਿੰਦੇ ਪਹਿਲੀ ਵਾਰ ਇਹ ਐਵੇਂ ਹੋਇਆ ਵੀ ਨੌਜਵਾਨ ਧਰਨੇ ਦੇ ਵਿੱਚ ਪਹੁੰਚੇ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਉਦਣ ਪਹੁੰਚੇ ਸੀਗੇ ਤੇ ਲੱਖੋਵਾਲ ਉਗਰਾਹਾਂ ਪਾਰਟੀਆਂ ਇਹਨਾਂ ਅਲੱਗ-ਅਲੱਗ ਵੱਲੋਂ ਇਹਨਾਂ ਵੱਲੋਂ ਪ੍ਰਦਰਸ਼ਨ ਕਰਿਆ ਗਿਆ। ਮੈਂ ਇਹ ਪਾਰਟੀ ਨੂੰ ਵਾਰ-ਵਾਰ ਬੇਨਤੀ ਕਰਨਾ ਚਾਹੁੰਦਾ ਵੀ ਕਿਸਾਨੋਂ, ਲੱਖੋਵਾਲ ਉਗਰਾਹਾਂ ਜਿਹੜੀਆਂ ਵੀ ਜਿੰਨੀਆਂ ਵੀ 17 ਪਾਰਟੀ ਨੇ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ, ਜੇ 17 ਪਾਰਟੀਆਂ ਇਕੱਠੀਆਂ ਹੋ ਜਾਣ ਕਿਸਾਨਾਂ ਦੀਆਂ ਤਾਂ ਬਾਬਿਓ ਆਪਣਾ ਸਾਰਾ ਮੈਂ ਕਹਿਣਾ ਹਿੰਦੁਸਤਾਨ ਹਿਲਾ ਕੇ ਰੱਖ ਦੇਣ। ਸਾਡੀਆਂ ਸਾਰੀਆਂ ਮੰਗਾਂ ਇੱਕ ਮਿੰਟ 'ਚ ਮੰਨੀਆਂ ਜਾਇਆ ਕਰਨ। ਕਿਸੇ ਦਾ ਮੂੰਹ ਇੱਧਰ ਨੂੰ ਹੈ, ਕਿਸੇ ਦਾ ਮੂੰਹ ਇੱਧਰ ਨੂੰ ਹੈ। ਸਾਡੀਆਂ ਸਾਰੀ ਕਿਸਾਨ ਯੂਨੀਅਨ ਇੱਕ ਹੋਣੀ ਚਾਹੀਦੀ ਹੈ, ਭਾਰਤੀ ਕਿਸਾਨ ਯੂਨੀਅਨ ਇੱਕ ਹੋਣੀ ਚਾਹੀਦੀ ਹੈ, ਪੰਜਾਬ ਦੀ ਯੂਨੀਅਨ ਇੱਕ ਹੋਣੀ ਚਾਹੀਦੀ ਹੈ। ਤੇ ਸਾਡਾ ਉਹ ਪੈਸੇ ਸਾਡੇ ਆਉਣੇ ਮਨਜ਼ੂਰ ਹੋ ਗਏ। ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ। ਨੌਜਵਾਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਨੌਜਵਾਨੋ ਵੱਧ ਤੋਂ ਵੱਧ ਧਰਨਿਆਂ ਦੇ ਵਿੱਚ ਸਾਡੇ ਪਹੁੰਚਿਆ ਕਰੋ। ਜਿੱਥੇ ਵੀ ਸਾਡੇ ਕਿਸਾਨਾਂ ਦਾ ਕੋਈ ਧਰਨਾ ਲੱਗਦਾ, ਮਜ਼ਦੂਰ ਯੂਨੀਅਨ ਦਾ ਲੱਗਦਾ, ਆਪਦੇ ਹੱਕਾਂ ਲਈ ਮਜ਼ਦੂਰ ਯੂਨੀਅਨ ਮੰਗਦੇ ਆ, ਮਜ਼ਦੂਰਾਂ ਦੇ ਹੱਕ 'ਚ ਵੀ ਪਹੁੰਚਿਆ ਕਰੋ ਤੇ ਕਿਸਾਨਾਂ ਦੇ ਹੱਕ 'ਚ ਸਾਡੇ ਕਿਸਾਨਾਂ ਦੇ ਪੁੱਤਰਾਂ ਨੂੰ ਵੱਧ ਤੋਂ ਵੱਧ ਮੈਂ ਬੇਨਤੀ ਕਰਦਾ ਵੀ ਵੱਧ ਚੜ੍ਹ ਕੇ ਤੁਸੀਂ ਸਾਡੇ ਧਰਨਿਆਂ ਦੇ ਵਿੱਚ ਪਹੁੰਚਿਆ ਕਰੋ, ਬਹੁਤ ਪਹੁੰਚਣਾ ਜ਼ਰੂਰੀ ਹੈ।
ਆਹ ਜਿਹੜਾ ਮੈਂ ਨਾ ਜਿਹੜਾ ਹੁਣ ਮੁੱਦਾ ਜਿਹਾ ਉੱਠਿਆ ਸੀਗਾ, ਜਿਹੜਾ ਜਗਦੀਪ ਰੰਧਾਵਾ ਮੇਰੇ ਖਿਲਾਫ ਉਦੋਂ ਬੋਲ ਗਿਆ ਸੀ, ਕਿਸਾਨ ਯੂਨੀਅਨ ਦੇ ਖਿਲਾਫ ਬੋਲ ਗਿਆ ਸੀ ਨਾ, ਉਹਦਾ ਤਾਂ ਮੈਨੂੰ ਰਿਪਲਾਈ ਕਰਨਾ ਪਿਆ। ਮਾਂ ਦਾ ਪੁੱਤ ਫਿਰ ਡਿਲੀਟ ਵੀ ਕਰ ਗਿਆ ਸੀਗਾ। ਚਲੋ ਮੈਂ ਉਹਨੂੰ ਕੋਈ ਮਾੜਾ ਨਹੀਂ ਕਹਿੰਦਾ, ਸਾਡਾ ਭਰਾ ਹੈ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਜਿਹੜਾ ਚੱਕ ਕੇ ਹੋਰ ਹੀ ਪੰਜ ਸੱਤ ਗੱਲਾਂ ਬੋਲ ਗਿਆ ਸੀਗਾ, ਫਿਰ ਉਹਦਾ ਰਿਪਲਾਈ ਕਰਾ, ਫਿਰ ਉਹਨੂੰ ਦੱਸਿਆ ਮੈਂ ਕਿ ਕਿਸਾਨ ਯੂਨੀਅਨ ਵੀ ਕਿੱਥੋਂ ਬਿਲੋਂਗ ਕਰਦਾ ਭਾਨਾ ਸਿੱਧੂ, ਉਹ ਕਿਸਾਨ ਯੂਨੀਅਨ ਤੋਂ ਬਿਲੋਂਗ ਕਰਦਾ, ਉਹਨੂੰ ਦੱਸਣਾ ਜ਼ਰੂਰੀ ਸੀਗਾ। ਹੁਣੀ ਉਹਦਾ ਉਹਨਾਂ ਥੋੜ੍ਹੇ ਮੋਟੇ ਧਰਨੇ 'ਚ ਉਹ ਵੀ ਜਾਂਦਾ, ਧਰਨੇ 'ਚ ਅਸੀਂ ਵੀ ਹੁਣ ਪਹੁੰਚਿਆ ਕਰਾਂਗੇ, ਦੇਖਿਆ ਕਰਾਂਗੇ ਕਿਵੇਂ ਨੌਜਵਾਨ ਆਉਂਦੇ ਨੇ। ਨੌਜਵਾਨਾਂ ਦੇ ਦਿਲਾਂ 'ਚ ਵੱਸਦੇ ਆ, ਉਹੀ ਗੱਲ ਨਹੀਂ ਹੈਗੀ। ਆਹ ਫੇਸਬੁੱਕ ਹੁਣੀ ਚਲਾਉਣੀ ਸਟਾਰਟ ਕਰੀ ਆ ਤੇ ਹੁਣੀ ਇੰਨਾ ਪਿਆਰ ਮਿਲਿਆ, ਬਹੁਤ ਬਹੁਤ ਧੰਨਵਾਦ। ਪਰ ਆਪਾਂ ਇੱਕ ਗੱਲ ਹੈਗੀ ਆ ਵੀ ਲੋਕਾਂ ਵਾਂਗੂ ਪੇਜ ਕਿਸੇ ਦਾ ਚਲਾ ਕੇ ਆਪਾਂ ਪ੍ਰਮੋਟ ਨਹੀਂ ਕਰਦੇ, ਇਹ ਆਪਣੀ ਸ਼ਰਤ ਹੈਗੀ। ਆਪਾਂ ਤਾਂ ਆਪਦਾ ਜਿੰਨੇ ਕੁ ਲੋਕ ਪਿਆਰ ਕਰਦੇ ਨੇਗੇ, ਇਸੇ ਪੇਜ 'ਤੇ ਲੋਕ ਵੱਧ ਵੱਧ ਹੋਰ ਜੁੜ ਜਾਣਗੇ, ਪਿਆਰ ਲੋਕਾਂ ਦਾ ਹੋਰ ਵੱਧ ਜੂਗਾ। ਤੇ ਜੈ ਜਵਾਨ ਜੈ ਕਿਸਾਨ, ਇਹ ਮੈਂ ਦੋ ਤਿੰਨ ਵਾਰੀ ਆਪਣੇ ਉਹ 'ਚ ਬੋਲਿਆ, ਇਹ ਆਪਣਾ ਇੰਟਰਵਿਊ 'ਚ, ਜੈ ਜਵਾਨ ਜੈ ਕਿਸਾਨ। ਇਹ ਗੱਲ ਸੱਚੀ ਹੈ ਵੀ ਹਿੰਦੁਸਤਾਨ ਨੂੰ ਚਲਾਉਣ ਵਾਲੇ ਦੋ ਬੰਦੇ ਨੇਗੇ, ਜਵਾਨ ਤੇ ਕਿਸਾਨ। ਜਿਹੜਾ ਆਪਣਾ ਜਵਾਨ ਨੇ, ਨੌਜਵਾਨ ਆਪਣੇ ਸਰਹੱਦਾਂ ਦੇ ਲੜਦੇ ਨੇ, ਆਪਣੇ ਪੰਜਾਬੀ ਨੌਜਵਾਨ, ਉਹਨਾਂ ਨੂੰ ਜੈ ਜਵਾਨ। ਤੇ ਕਿਸਾਨ ਹੈ, ਹਰ ਇੱਕ ਚੀਜ਼ ਬਿਨਾਂ ਸਰ ਸਕਦਾ ਤੇ ਆਪਣਾ ਮੰਨ ਕੇ ਚੱਲੋ ਜੀ ਇਹਦੇ ਬਿਨਾਂ ਨਹੀਂ ਸਰ ਸਕਦਾ, ਅਨਾਜ ਬਿਨਾਂ ਨਹੀਂ ਸਰ ਸਕਦਾ ਤੇ ਦੇਸ਼ ਦੀ ਸੁਰੱਖਿਆ ਬਿਨਾਂ ਨਹੀਂ ਸਰ ਸਕਦਾ। ਤਾਂ ਕਰਕੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਬਹੁਤ ਵੱਡੀ ਗੱਲ ਆ ਬਾਬਿਓ। ਤੇ ਦਿਲ 'ਚ ਪਿਆਰ, thank you so much. ਜਿਉਂਦੇ ਵੱਸਦੇ ਰਹੋ, ਜਿਹੜੇ ਪਿਆਰ ਕਰਦੇ ਨੇ ਐਮਜੀ ਕਰੂ ਕਰਦੇ ਰਹੋ, ਜਿਹੜੇ ਮੱਚਦੇ ਨੇ ਉਹ ਥੋੜ੍ਹਾ ਮੋਟਾ ਹੋਰ ਮੱਚਦੇ ਹੋ ਰਹੋ ਵੀਰੋ, ਕਿਉਂਕਿ ਜਦੋਂ ਥੋੜ੍ਹੇ ਮੋਟੇ ਹੋਰ ਮੱਚਣਗੇ ਤਾਂ ਤਰੱਕੀ ਹੋਣੀ ਲਾਜ਼ਮੀ ਹੈ। ਜਿੰਨਾ ਘੱਟ ਮੱਚਣਗੇ ਤਰੱਕੀ ਨਹੀਂ ਹੁੰਦੀ, ਇਹ ਗੱਲ ਲਾਜ਼ਮੀ ਹੈ। ਜਿੰਨੇ ਹੇਟਰ ਵੱਧ ਹੋਣਗੇ ਉਨਾ ਹੀ ਫਾਇਦਾ। ਆ ਜਾਓ, ਆ ਜਾਓ, ਮਿਲ ਲਓ, ਤੇ ਕੋਈ ਚੱਕਰ ਨਹੀਂ। ਹੋਰ ਠੀਕ ਹੋ? ਤੇ ਸਾਡਾ ਵੱਧ ਤੋਂ ਵੱਧ ਮੈਂ ਕਿਸਾਨ ਯੂਨੀਅਨ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਸੀਨੀਅਰ ਬੰਦੇ ਦੇਖਣਗੇ ਇਹ ਗੱਲ ਦਾ ਜ਼ਰੂਰ ਰੌਲਾ ਪਾਓ ਵੀ ਸਾਡੇ ਜਥੇਬੰਦੀਆਂ ਇੱਕ ਹੋਣੀਆਂ ਚਾਹੀਦੀਆਂ ਨੇ ਸਾਰੀਆਂ ਪੰਜਾਬ ਦੀਆਂ। ਪੰਜਾਬ ਦੀਆਂ ਜੋ ਜਥੇਬੰਦੀਆਂ ਇੱਕ ਹੋਣਗੀਆਂ ਸਾਡੇ ਕਿਸਾਨਾਂ ਦੀਆਂ, ਸਾਡੀਆਂ ਮੰਗਾਂ ਮੰਨਣੀਆਂ ਜ਼ਰੂਰੀ ਨੇਗੀਆਂ। ਪੰਜਾਬ ਦੇ ਵਿੱਚ 17 ਹੋਣਗੀਆਂ ਆਪਣੀਆਂ ਜਥੇਬੰਦੀਆਂ ਕਿਸਾਨ ਯੂਨੀਅਨ ਦੀਆਂ। 17 ਦੀ ਥਾਂ ਤੇ ਜਦੋਂ ਇੱਕ ਯੂਨੀਅਨ ਹੋਊਗੀ ਨਾ ਇੱਕ, ਆਪਣੀਆਂ ਮੰਗਾਂ ਵੱਧ ਤੋਂ ਵੱਧ ਮੰਨੀਆਂ ਜਾਇਆ ਕਰਨਗੀਆਂ। ਉਹੀ ਬਣੇ ਪੈਣਗੇ ਗਰੁੱਪ ਵੱਡੇ ਵੱਡੇ। ਜਿਹੜੇ ਪ੍ਰਧਾਨ ਨੇਗੇ, ਜਿਹੜਾ ਪ੍ਰਧਾਨ ਨਹੀਂ ਮੰਨਦਾ ਉਹਨੂੰ ਸਵੀਕਾਰ ਨਾ ਕਰੋ। ਜੇ ਮੰਨ ਕੇ ਚਲੋ ਉਗਰਾਹਾਂ ਦਾ ਪ੍ਰਧਾਨ ਨਹੀਂ ਮੰਨਦਾ ਇਹ ਯੂਨੀਅਨ ਇੱਕ ਕਰਨ ਨੂੰ, ਤਾਂ ਉਗਰਾਹਾਂ ਦੇ ਪ੍ਰਧਾਨ ਨੂੰ ਨਾ, ਉਗਰਾਹਾਂ ਨੂੰ ਨਾ ਸਵੀਕਾਰ ਕਰੋ। ਜੇ ਲੱਖੋਵਾਲ ਨਹੀਂ ਮੰਨਦਾ ਤਾਂ ਲੱਖੋਵਾਲ ਦਾ ਭਾਂਡਾ ਸੇਕ ਦਿਓ। ਜਿਹੜਾ ਵੀ ਪ੍ਰਧਾਨ ਨਹੀਂ ਮੰਨਦੇ ਕਿਸਾਨ ਯੂਨੀਅਨ ਇੱਕ ਕਰਨ ਨੂੰ, ਉਹਨਾਂ ਦਾ ਭਾਂਡਾ ਸੇਕ ਦਿਓ। ਸਾਡੇ ਪੰਜਾਬ ਦੀ ਯੂਨੀਅਨ ਇੱਕ ਹੋਵੇ, ਸਾਡੀਆਂ ਮੰਗਾਂ ਮੰਗੀਆਂ ਜਾਣਗੀਆਂ ਠਾਹ ਠਾਹ। ਦੂਜੀ ਗੱਲ ਮੈਂ ਤਾਂ ਵਾਰ-ਵਾਰ ਇਹ ਗੱਲ ਕਹਿਣਾ ਚਾਹੁੰਦਾ ਵੀ ਜੇ ਸਾਡੇ ਯੂਨੀਅਨ ਦੇ ਜਾਂ ਹੁਣ ਕਿਸਾਨਾਂ ਦੇ ਪੁੱਤਰ ਲੋਕ ਸਭਾ ਸੀਟ ਲੜਦੇ ਹੁਣ, ਇਲੈਕਸ਼ਨਾਂ ਚੱਲ ਰਹੀਆਂ ਨੇਗੀਆਂ, 5 MP ਆਪਣੇ ਕਿਸਾਨਾਂ ਦੇ ਖੜ੍ਹੇ ਹੁੰਦੇ ਨਾ, 5 MP ਕਿਸਾਨ ਯੂਨੀਅਨ ਪਾਰਟੀ ਦੇ ਖੜ੍ਹੇ ਹੁੰਦੇ, ਜਾ ਕੇ ਲੋਕ ਸਭਾ 'ਚ ਬੋਲਦੇ, ਹਿਲਾ ਕੇ ਧਰ ਦਿੰਦੇ ਲੋਕ ਸਭਾ ਨੂੰ। ਇਹ ਤਾਂ ਬੋਲਦੇ ਨਹੀਂ ਗੇ, ਇਹਨਾਂ ਨੂੰ ਕੀ ਅਕਲ ਆ ਯਾਰ। ਆਹ ਹੁਣ ਅਕਾਲੀ ਦਲ ਦੇ ਖੜੇ ਹੋਣਗੇ, ਕਾਂਗਰਸ ਦੇ ਖੜੇ ਹੋ ਜਾਣਗੇ, ਇਹਨਾਂ ਨੂੰ ਕੀ ਅਕਲ ਆ? ਇਹ ਨਹੀਂ ਸਾਡੇ ਕਿਸਾਨਾਂ ਦੀਆਂ ਗੱਲਾਂ ਬੋਲਦੇ, ਤਾਂ ਵਿਕਾਊ ਮਾਲ ਆ ਯਾਰ, ਜਿੰਨਾ ਵੀ ਵਿਕਾਊ ਮਾਲ ਤੁਰਿਆ ਫਿਰਦਾ। ਚਲੋ ਮੈਂ ਇਹ ਗੱਲ ਕਹਿਣਾ ਵੀ ਮੈਂ ਕਾਂਗਰਸ ਪਾਰਟੀ ਥੋੜਾ ਮੋਟਾ ਸੰਬੰਧ ਹੈਗਾ, ਪਰ ਮੈਂ ਕੋਈ ਸਿੱਧਾ ਨਹੀਂ ਹੈਗਾ ਵੀ ਹਾਂ ਵੀ ਐਵੇਂ ਗੱਲ ਵੀ ਮੈਂ ਸਾਡੇ ਕਿਸਾਨਾਂ ਦੀ ਗੱਲ ਨਹੀਂ ਕਰੂੰਗਾ, ਮੈਂ ਸਾਡੇ ਜਿਹੜਾ ਸਾਡਾ ਦਰਦ ਆ ਉਹਦੀ ਮੈਂ ਨਹੀਂ ਗੱਲ ਕਰੂੰਗਾ। ਮੈਂ ਕਰਦਾ ਰਹੂੰਗਾ, ਸਾਰੀ ਉਮਰ ਬੋਲਦੇ ਰਵਾਂਗੇ, ਜੇ ਲੋਕ ਪਿਆਰ ਕਰਦੇ ਨੇ ਤਾਂ ਬੋਲਦੇ ਰਵਾਂਗੇ। ਜੇ ਸਾਡੇ 5 MP ਸਾਡੇ ਕਿਸਾਨਾਂ ਦੇ ਪੁੱਤਰ ਖੜੇ ਹੁੰਦੇ ਲੋਕ ਸਭਾ ਦੇ ਵਿੱਚ, ਸਾਡੀਆਂ ਮੰਗਾਂ ਤਾੜ ਤਾੜ ਐ ਮੰਨੀਆਂ ਜਾਂਦੀਆਂ ਐ। ਇਹ ਕਿਸਾਨ ਯੂਨੀਅਨ ਵਾਲੇ ਪਤਾ ਕੀ ਕਹਿੰਦੇ ਨੇਗੇ ਆ ਕਿ ਆਪਾਂ ਹਰ ਟਾਈਮ ਹੀ ਵੀ ਆਪਾਂ ਵਿਦਰੋਹ 'ਚ ਰਵਾਂਗੇ, ਵੀ ਆਪਾਂ ਵਿਦਰੋਹ ਕਰਦੇ ਰਵਾਂਗੇ। ਕਿਉਂ ਨਾ ਤੁਸੀਂ ਪੋਲੀਟੀਕਲ 'ਚ ਜਾਓ, ਕਿਉਂ ਨਾ ਤੁਸੀਂ ਆਪਣਾ ਭਵਿੱਖ ਆਪਣੇ ਕਿਸਾਨਾਂ ਦਾ ਆਪ ਸੰਵਾਰੋ, ਹੈ? ਕਿੰਨਾ ਕੁ ਟਾਈਮ ਤੁਸੀਂ ਧਰਨੇ ਤੇ ਆਪਾਂ ਬੈਠੇ ਰਹਾਂਗੇ, ਆਪਣੇ ਕਿਸਾਨਾਂ ਦੇ ਪੁੱਤਰ ਹੋਣ, ਆਪਣੀਆਂ ਮੰਗਾਂ ਮੰਨੀਆਂ ਜਾਣ। ਪੰਜਾਬ ਦੇ ਵਿੱਚ 80% ਵੋਟ ਆ ਜਿਹੜੀ ਕਿਸਾਨਾਂ ਦੀ ਵੋਟ ਆ ਬਾਬੇ, ਉਹ 80%। ਕੈਪਟਨ ਦੀ ਸਰਕਾਰ ਤਾਂ ਬਣੀ ਸੀ ਕਿਉਂਕਿ ਜਦੋਂ ਕੈਪਟਨ ਨੇ ਲਾਰਾ ਸਭ ਤੋਂ ਵੱਡਾ ਲਾਇਆ ਸੀਗਾ ਵੀ ਮੈਂ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰੂੰਗਾ। ਜਦੋਂ ਜਿਹੜੀ ਸਰਕਾਰ ਵੱਡੀ ਗੋਲੀ ਦਿੰਦੀ ਹੈ, ਜਿਹੜੀ ਸਰਕਾਰ ਵੱਡੀ ਗੋਲੀ ਦਿੰਦੀ ਹੈ ਕਿਸਾਨਾਂ ਨੂੰ ਵੀ ਆਹ ਤੁਹਾਨੂੰ ਅਸੀਂ ਵੱਡੀ ਗੋਲੀ, ਉਹਨੂੰ ਵੋਟਾਂ ਪੈਂਦੇ ਨੇ, ਉਹਦੀ ਸਰਕਾਰ ਬਣ ਜਾਂਦੀ ਹੈ। ਇਹ ਗੱਲ ਹੈ। ਪੰਜਾਬ ਦੇ ਵਿੱਚ 80% ਵੋਟ ਕਿਸਾਨਾਂ ਦੀ ਵੋਟ ਹੈ, ਕਿਸਾਨਾਂ ਦੇ ਸਿਰ ਤੇ ਹੀ ਸਰਕਾਰ ਬਣਦੀ ਹੈ, ਇਹ ਗੱਲ ਹੈ। ਚਲੋ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਨਾ ਸੀਗਾ ਵੀ ਸਾਡਾ ਜਿਹੜਾ 48 ਕਰੋੜ ਰੁਪਈਆ ਸਾਡਾ ਸਾਡੇ ਕਿਸਾਨਾਂ ਦੇ ਖਾਤਿਆਂ 'ਚ ਆਉਣਾ ਸ਼ੁਰੂ ਹੋ ਗਿਆ ਤੇ 10 ਕਰੋੜ ਆ ਗਿਆ, 48 ਕਰੋੜ ਆ ਜਾਣਾ, ਬਾਕੀ 90 ਕਰੋੜ ਪਲੱਸ ਸਾਡਾ ਜਿਹੜਾ ਧੂਰੀ ਸ਼ੂਗਰ ਮਿੱਲ ਵਾਲਾ, ਉਹਦੇ ਖਾਤਰ ਵੀ ਜਦੋਂ ਦੁਬਾਰੇ ਲੜਾਈ ਵਿੱਢਣਗੇ, ਅਸੀਂ ਦੁਬਾਰੇ ਫੇਰ ਲੜਾਈ ਦੇ ਵਿੱਚ ਸਾਨੂੰ ਸਾਡੇ ਜਥੇਬੰਦੀਆਂ ਬੁਲਾਉਣਗੀਆਂ, ਅਸੀਂ ਪਹਿਲੇ ਬੋਲ ਤੇ ਅਸੀਂ ਧਰਨੇ ਦੇ ਵਿੱਚ ਜਾਵਾਂਗੇ, ਸਾਡੀ ਟੀਮ ਆਊਗੀ ਧਰਨੇ ਦੇ ਵਿੱਚ। ਜਦੋਂ ਵੀ ਸਾਡਾ ਕਿਸਾਨ ਯੂਨੀਅਨ ਦਾ ਧਰਨਾ ਲੱਗਦਾ, ਅਸੀਂ ਪਹਿਲੇ ਬੋਲ ਤੇ ਮੂਹਰੇ ਹੋ ਕੇ, ਸਾਡੇ ਮੰਨ ਕੇ ਚੱਲ ਬਜ਼ੁਰਗਾਂ ਦੇ ਅਸੀਂ ਮੂਹਰੇ ਹੋ ਕੇ, ਜੇ ਸਾਡੇ ਬਜ਼ੁਰਗਾਂ ਦੇ ਡਾਂਗਾਂ ਪੈਣਗੀਆਂ, ਅਸੀਂ ਆਪਦੇ ਡਾਂਗਾਂ ਪਵਾਵਾਂਗੇ। ਇਹ ਗੱਲ ਤੁਹਾਡੀ ਲਾਜ਼ਮੀ ਹੈ। ਅਸੀਂ ਬਜ਼ੁਰਗਾਂ ਦੇ ਹੁਣ ਡਾਂਗਾਂ ਨਹੀਂ ਪੈਣ ਦਿੰਦੇ। ਨੌਜਵਾਨੋ, ਬਜ਼ੁਰਗਾਂ ਦੇ ਮੂਹਰੇ ਹੋ ਕੇ ਆਪਾਂ ਚੱਲਿਆ ਕਰਨਾ ਕਿਸਾਨ ਯੂਨੀਅਨ ਦੇ ਵਿੱਚ, ਇਹ ਗੱਲ ਯਾਦ ਰੱਖਿਓ, ਠੀਕ ਹੈ? ਕਿਤੇ ਵੀ ਧਰਨਾ ਲੱਗਦਾ, ਨੌਜਵਾਨਾਂ ਦਾ ਮੂਹਰੇ ਹੋਣਾ ਲਾਜ਼ਮੀ ਹੈ, ਬਸ, ਠੀਕ ਹੈ। ਬਹੁਤ ਬਹੁਤ ਧੰਨਵਾਦ। ਬਾਕੀ ਜਿਹੜੇ ਇੱਕ ਦੋ ਵੀਰ ਕਮੈਂਟ ਜੇ ਪੁੱਠੇ ਸਿੱਧੇ ਕਰੀ ਜਾਂਦੇ ਨੇ, ਕੋਈ ਚੱਕਰ ਨਹੀਂ ਭਰਾਵੋ, ਤੁਹਾਡਾ ਵੀ ਪਿਆਰ ਆ, ਤੁਹਾਡਾ ਵੀ ਜਲਣਾ ਲਾਜ਼ਮੀ ਆ। ਚਲੋ thank you so ਮੱਚ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਲਾਈਵ ਕੱਟਦਾ, ਜਿਹੜੇ ਯਾਰਾਂ ਬੇਲੀਆਂ ਨੂੰ ਚੰਗਾ ਲੱਗਾ ਸ਼ੇਅਰ ਕਰ ਦਿਓ, ਨਹੀਂ ਸ਼ੇਅਰ ਕਰਨਾ ਕੋਈ ਚੱਕਰ ਨਹੀਂ। ਇੰਨੇ ਕੁ ਭਰਾ ਜੁੜ ਗਏ, ਬਹੁਤ ਵਧੀਆ ਗੱਲ ਆ।